SAT SHREE AAKAL ji. Welcome ਕਰਦੇ ਹਾਂ Kasidakari Designer Studio ਤੇ ਹੋਪਫੁਲੀ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੀਜ ਦਾ ਤੇ ਰੱਖੜੀ ਦਾ ਫੈਸਟੀਵਲ ਚੱਲ ਰਿਹਾ ਤੇ ਮੇਰੀਆਂ ਭੈਣਾਂ ਬਹੁਤ ਇੰਜੋਏ ਕਰ ਰਹੀਆਂ ਨੇ ਤੀਜ ਦੇ ਫੈਸਟੀਵਲ ਨੂੰ, ਤੇ ਬਹੁਤ ਬਹੁਤ ਮੁਬਾਰਕਾਂ ਜੀ ਸਭ ਨੂੰ ਤੀਜ ਦੇ ਫੈਸਟੀਵਲ ਦੀਆਂ ਔਰ ਰੱਖੜੀ ਦੇ ਫੈਸਟੀਵਲ ਦੀਆਂ ਵੀ। ਤੇ ਇਹ ਆਪਣੇ ਦੋਨੋਂ ਤਿਉਹਾਰ ਹੀ ਆਪਣੇ ਕੁੜੀਆਂ ਦੇ ਲਈ ਬਹੁਤ ਮੇਨ ਹੁੰਦੇ ਨੇ, ਤੇ ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਵੀ ਆਫਰ ਲਾਇਆ ਹੋਇਆ ਜੀ। ਜਿਵੇਂ ਕਿ ਤੁਸੀਂ ਸਾਨੂੰ ਦੇਖ ਹੀ ਰਹੇ ਹੋਵੋਗੇ ਕਾਫੀ ਸਾਰੇ ਵੀਡੀਓ ਦੇ ਵਿੱਚ ਜਿਹੜੇ ਨਿਊ ਸਬਸਕ੍ਰਾਈਬਰ ਨੇ, ਅਦਰਵਾਈਜ਼ ਪੁਰਾਣੇ ਵਾਲੇ ਤਾਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਸਾਰੇ, ਜੋ ਵੀ ਸਾਡੀ ਵੀਡੀਓ ਨੂੰ ਦੇਖਦੇ ਨੇ, ਸੂਟ ਬਾਏ ਕਰ ਰਹੇ ਨੇ, ਮੀਨਸ ਆਪਣੇ ਪ੍ਰੀਵੀਅਸ ਵੀਡੀਓ ਨੂੰ ਦੇਖ ਦੇਖ ਕੇ, ਤੇ ਉਹਦੇ ਲਈ ਬਹੁਤ ਜ਼ਿਆਦਾ thank you ਤੁਹਾਡਾ। ਤੇ ਬਾਕੀ ਆਫਰ ਤੁਹਾਨੂੰ ਅੱਜ ਵੀ ਇੱਥੇ ਸ਼ੋਅ ਹੋ ਰਿਹਾ ਹੋਣਾਗਾ। ਆਪਣਾ ਆਫਰ ਹਜੇ ਟਿਲ 15 ਅਗਸਤ ਤੱਕ ਮੀਨਸ ਵੈਲਿਡ ਆ ਜੀ। ਤੇ ਤੁਸੀਂ ਹੁਣ ਵੀ ਜੋ ਵੀ ਸੂਟ ਅਸੀਂ ਦਿਖਾ ਰਹੇ ਆ, ਉਹਨਾਂ ਉੱਤੇ ਵੀ ਤੁਸੀਂ ਆਫਰ ਦੇ ਵਿੱਚ ਸੂਟ ਲੈ ਸਕਦੇ ਹੋ, ਤੇ ਸਾਡੇ ਜਿਹੜੀ ਪ੍ਰੀਵੀਅਸ ਵੀਡੀਓ ਵੀ ਤੁਸੀਂ ਦੇਖ ਕੇ ਸੂਟ ਬਾਏ ਕਰ ਸਕਦੇ ਹੋ। ਹਾਂ, ਇੱਕ ਜੀ ਜਿਨ੍ਹਾਂ ਭੈਣਾਂ ਨੇ ਸੂਟ ਕਸਟਮਾਈਜ਼ ਕਰਵਾਉਣਾ, ਨਿਊ ਕਸਟਮਾਈਜ਼ ਕਰਵਾਉਣੇ ਆ, ਆਪਣੇ ਡਿਜ਼ਾਈਨ ਦੇ ਕੇ ਕਰਵਾਉਣਾਗਾ ਹਨਾ, ਤਾਂ ਉਸ ਤਰ੍ਹਾਂ ਦੇ ਵਿੱਚ ਫਿਰ ਆਪਣਾ ਜਿਹੜਾ ਆਫਰ ਆ ਵੈਲਿਡ ਨਹੀਂ ਹੈਗਾ ਜੀ। ਆਪਣਾ ਆਫਰ ਉਹਨਾਂ ਦੇ ਉੱਤੇ ਹੀ ਆ ਜੋ ਸੂਟ ਅਸੀਂ ਤੁਹਾਨੂੰ ਸ਼ੋਅ ਕਰ ਰਹੇ ਆ ਵੀਡੀਓ ਦੇ ਵਿੱਚ ਜਾਂ ਅਸੀਂ ਸ਼ੋਅ ਕਰ ਚੁੱਕੇ ਹਾਂ ਜੀ। ਤੇ ਚਲੋ ਆਪਾਂ ਤੁਹਾਡਾ ਬਹੁਤਾ ਟਾਈਮ ਨਹੀਂ ਲੈਂਦੇ, ਤੁਹਾਨੂੰ ਆਫਰ ਬਾਰੇ ਇਨਫੋਰਮੇਸ਼ਨ ਦੇਣੀ ਸੀਗੀ। ਤੇ ਆਪਾਂ ਦੇਖਦੇ ਹਾਂ ਜੀ ਆਪਣਾ ਫਸਟ ਸੂਟ। ਬਾਕੀ ਬੇਫਿਕਰ ਹੋ ਕੇ ਭੈਣੋ ਤੁਸੀਂ ਆਪਣਾ ਸੂਟ ਆ ਜਿਹੜਾ ਬਾਏ ਕਰ ਸਕਦੇ ਹੋ। ਅਸੀਂ ਖਾਸ ਜਿਹੜਾ ਬਰਨਾਲਾ ਆਪਣਾ ਡਿਸਟ੍ਰਿਕਟ ਆ ਜੀ, ਸ਼ਹਿਰ ਆ ਲਾ ਲਓ ਹਨਾ, ਵੀ ਅਸੀਂ ਉੱਥੋਂ ਬਿਲੋਂਗ ਕਰਦੇ ਹਾਂ, ਉੱਥੇ ਹੀ ਰਹਿੰਦੇ ਹਾਂ ਅਸੀਂ ਸ਼ਹਿਰ ਦੇ ਵਿੱਚ। ਤੇ ਆਪਾਂ ਘਰ ਤੋਂ ਬੁਟੀਕ ਚਲਾ ਰਹੇ ਹਾਂ ਆਪਣੀ ਔਰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਰਿਸਪੌਂਸ ਵਧੀਆ ਇਸੇ ਕਰਕੇ ਮਿਲਦਾ ਹੁੰਦਾ ਜਦੋਂ ਆਪਾਂ ਫੈਬਰਿਕ ਵਧੀਆ ਦਿੰਨੇ ਆ ਤੇ ਐਮਬ੍ਰੋਇਡਰੀ ਬਹੁਤ ਵਧੀਆ ਦਿੰਨੇ ਆਂਗੇ ਜੀ। ਐਮਬ੍ਰੋਇਡਰੀ ਸਾਡੀ ਜਿਹਦੇ ਕੋਲ ਵੀ ਗਈ ਆ, ਉਹ ਭੈਣਾਂ ਨੇ ਬਾਰ-ਬਾਰ ਸਾਡੇ ਤੋਂ ਸੂਟ ਰਿਪੀਟ ਕਰਵਾਏ ਨੇ, ਕਿਉਂਕਿ ਉਹ ਕਹਿੰਦੀਆਂ ਸਾਨੂੰ ਤੁਹਾਡੇ ਵਰਗੀ ਐਮਬ੍ਰੋਇਡਰੀ ਹੋਰ ਕਿਤੋਂ ਮਿਲ ਹੀ ਨਹੀਂ ਸਕਦੀ। ਦੇਖੋ, ਹਰ ਸੂਟ ਦਾ ਜੇ ਮੈਂ ਕਹਾਂ ਵੀ ਹੁੰਦਾ ਹੈਗਾ ਜੀ, ਕੋਈ ਸੂਟ ਤੁਹਾਨੂੰ 500 'ਚ ਵੀ ਮਿਲ ਜੇਗਾ, ਕੋਈ 1000 'ਚ ਵੀ ਮਿਲ ਜੇਗਾ, ਤੇ ਕੋਈ 1500, ਕੋਈ 2000 ਤੇ ਕੋਈ 5000 'ਚ ਵੀ। ਹਰ ਤਰ੍ਹਾਂ ਦੀ ਵੈਰਾਈਟੀ ਆਪਣੀ ਮਾਰਕੀਟ ਦੇ ਵਿੱਚ ਬੁਟੀਕਸ ਦੇ ਉੱਪਰ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਭੈਣਾਂ ਨੂੰ ਮਿਲ ਜਾਂਦੀ ਹੈਗੀ ਹਨਾ। ਮੈਨੂੰ ਨਹੀਂ ਲੱਗਦਾ ਵੀ ਅੱਜ ਦੇ ਸਮੇਂ ਵਿੱਚ ਕੋਈ ਵੀ ਭੈਣ ਅਨਨੋਨ ਆ ਇਹਨਾਂ ਚੀਜ਼ਾਂ ਤੋਂ। ਬਟ ਗੱਲ ਕੀ ਹੁੰਦੀ ਹੈ ਜੀ, ਜਿੱਥੇ ਕੁਆਲਿਟੀ ਹੁੰਦੀ ਹੈ ਦੇਖੋ ਜੀ, ਉੱਥੇ ਪ੍ਰਾਈਸ ਵੀ ਦੂਸਰਿਆਂ ਨਾਲ ਮੈਚ ਨਹੀਂ ਕਰਦੇ। ਕਈ ਵਾਰ ਭੈਣਾਂ ਕੰਪੈਰੀਜ਼ਨ ਕਰਨ ਲੱਗ ਜਾਂਦੀਆਂ ਨੇ ਵੀ ਇਹਦਾ ਪ੍ਰਾਈਸ ਤਾਂ ਇੰਨਾ ਜੀ, ਇਹਦਾ ਇੰਨਾ ਜੀ ਹਨਾ। ਬਟ ਤੁਸੀਂ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਚਾਹੁੰਦੀ ਹਾਂ, ਤੁਸੀਂ ਦੇਖੋ ਜੀ ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ। ਅਗਰ ਸਾਡਾ ਵਰਕ ਖੁਦ ਮੂੰਹੋਂ ਨਹੀਂ ਬੋਲੇਗਾ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ ਇਸ ਚੀਜ਼ ਦੇ ਵਿੱਚ। ਵਰਕ ਦੀ ਫਿਨਿਸ਼ਿੰਗ, ਵਰਕ ਦੀ ਸਫਾਈ ਸਾਡੇ ਦੀ ਦੇਖੋ, ਕਲਰ ਕੰਬੀਨੇਸ਼ਨ ਦੇਖਿਆ ਕਰੋ ਜੀ ਹਨਾ। ਤੇ ਆਪਾਂ ਜਦੋਂ ਫੈਬਰਿਕ ਵਧੀਆ ਲਾਇਆ ਹੋਵੇ, ਉਸ ਤੋਂ ਬਾਅਦ ਵਰਕ ਐਮਬ੍ਰੋਇਡਰੀ ਆਪਾਂ ਵਧੀਆ ਕਰਾਈ ਹੋਵੇ, ਅੱਜ ਕੱਲ੍ਹ ਹੁਣ ਜਿਵੇਂ ਕੰਪਿਊਟਰ ਵਾਲੀਆਂ ਮਸ਼ੀਨਾਂ ਦਾ ਵੀ ਬਹੁਤ ਟ੍ਰੈਂਡ ਆਇਆ ਪਿਆ ਹਨਾ, ਉਹਦੇ ਵਿੱਚ ਬਹੁਤ ਸਾਰੀ ਐਮਬ੍ਰੋਇਡਰੀ ਹੋ ਰਹੀ ਹੈਗੀ ਤੇ ਉਹਦੇ ਵਿੱਚ ਤੁਹਾਨੂੰ ਵੀ ਪਤਾ ਵੀ ਉਹ ਨੋ ਡਾਊਟ ਉਹ ਵੀ ਸੂਟ ਕਈਆਂ ਬਹੁਤਿਆਂ ਨੇ ਪਾਉਣੇ ਨੇ ਹਨਾ। ਆਪਾਂ ਸਾਰੇ ਵਾਲੇ ਮਹਿੰਗੇ ਸੂਟ ਵੀ ਨਹੀਂ ਪਾ ਸਕਦੇ ਹੁੰਦੇ ਤੇ ਕਈ ਵਾਰ ਆਪਾਂ ਨੂੰ ਘੱਟ ਪ੍ਰਾਈਸ ਵਾਲੇ ਸੂਟ ਲੈਣੇ ਹੁੰਦੇ ਤਾਂ ਆਪਾਂ ਉਹ ਵੀ ਲੈ ਸਕਦੇ ਹਾਂ, ਕੋਈ ਇਸ਼ੂ ਨਹੀਂ। ਬਟ ਜਿਹੜੇ ਅਸੀਂ ਉਹ ਕੰਪਿਊਟਰ ਵਾਲੀਆਂ ਮਸ਼ੀਨਾਂ ਰਾਹੀਂ ਵਰਕ ਨਹੀਂ ਕਰਦੇ ਹੈਗੇਗੇ, ਤਾਂ ਕਰਕੇ ਸਾਡੇ ਵਰਕ ਦੀ ਸਫਾਈ ਜ਼ਿਆਦਾ ਹੁੰਦੀ ਹੈ ਜੀ। ਦੇਖੋ ਜੀ, ਇਹ ਸੂਟ ਹੈਗਾ ਰਸਟ ਕਲਰ ਦਾ ਤੇ ਜਿਹੜਾ ਇਹਦਾ ਫੈਬਰਿਕ ਆ ਉਹ ਸਰਦੀ ਗਰਮੀ ਦੋਨੋਂ ਸੀਜ਼ਨ ਦੇ ਵਿੱਚ ਤੁਸੀਂ ਪਾ ਸਕਦੇ ਹੋ। ਫੈਬਰਿਕ ਜਿਹੜਾ ਵੈਸੇ ਫੈਬਰਿਕ ਕਾਟਨ ਦੇ ਵਿੱਚ ਆ, ਬਟ ਥੋੜਾ ਜਿਹਾ ਮਿਕਸ ਹੁੰਦਾ ਹੈਗਾ, ਇਸ ਕਰਕੇ ਇਹ ਵਾਲਾ ਤੁਸੀਂ ਸੂਟ ਆ ਗਰਮੀ ਸਰਦੀ ਦੋਨੋਂ ਸੀਜ਼ਨ ਦੇ ਵਿੱਚ ਪਾ ਸਕਦੇ ਹੋ, ਸਮਰ ਦੇ ਵਿੱਚ ਵੀ ਪਾ ਸਕਦੇ ਹੋ, ਵਿੰਟਰ ਦੇ ਵਿੱਚ ਵੀ ਪਾ ਸਕਦੇ ਹੋ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਆ। ਤੁਸੀਂ ਬਾਹਰ ਫੋਰਨ ਦੇ ਵਿੱਚ ਬੈਠੇ ਹੋ ਤਾਂ ਤੁਸੀਂ ਵਿਦ ਲਾਈਨਿੰਗ ਵੀ ਇਹ ਸੂਟ ਬਣਾ ਸਕਦੇ ਹੋ। ਤੇ ਮੀਨ ਜੇ ਤੁਹਾਡੀ ਚੋਇਸ ਹੋਏਗੀ, ਤੁਸੀਂ ਜਿੱਦਾਂ ਮਰਜ਼ੀ ਕਰ ਲਓ ਹਨਾ। ਤੇ ਕਿਉਂਕਿ ਇਦਾਂ ਦਾ ਵੈਦਰ ਆ ਗਿਆ ਕਿ ਹੁਣ ਆਪਾਂ ਨੂੰ ਹੁੰਦਾ ਕਿ ਚਲੋ ਆਪਣੇ ਇਸ ਤਰ੍ਹਾਂ ਦੇ ਸੂਟ ਬਣਾਈਏ ਜਿਹੜੇ ਅੱਗੇ ਆਪਣੇ ਕੰਮ ਆ ਜਾਣ। ਹੁਣ ਜਿਵੇਂ ਇਹ ਵਾਲਾ ਸੂਟ ਆ, ਇਹ ਫੁਲਕਾਰੀ ਦੀ ਕਢਾਈ ਵਾਲਾ ਸੂਟ ਹੈਗਾ ਤੇ ਇਹਦੇ ਵਿੱਚ ਤੁਸੀਂ ਸਾਡੇ ਕੋਲੋਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋਗੇ, ਬਟ ਜਿਹੜਾ ਇਹ ਸੂਟ ਸ਼ੋਅ ਹੋਏਗਾ ਤੁਹਾਨੂੰ ਵਿਦਆਊਟ ਦੁਪੱਟਾ ਸ਼ੋਅ ਹੋਏਗਾ ਜੀ। ਪ੍ਰਾਈਸ ਵੀ ਵਿਦਆਊਟ ਦੁਪੱਟਾ ਹੀ ਤੁਹਾਨੂੰ ਸ਼ੋਅ ਹੋਣਗੇ। ਤੇ ਤੁਸੀਂ ਜਿਵੇਂ ਤੀਜ ਦੇ ਫੰਕਸ਼ਨ 'ਚ ਪਾ ਸਕਦੇ ਹੋ, ਰੱਖੜੀ ਦੇ ਉੱਤੇ ਆਪਣੀਆਂ ਭੈਣਾਂ ਨੂੰ, ਆਪਣੀਆਂ ਭਾਬੀਆਂ ਨੂੰ, ਮੀਨਸ ਹਨਾ ਕਿਸੇ ਨੂੰ ਵੀ ਆਪਾਂ ਗਿਫਟ ਕਰ ਸਕਦੇ ਹਾਂਗੇ। ਉਸ ਤੋਂ ਬਿਨਾਂ ਤੁਸੀਂ ਅੱਗੇ ਜਿਵੇਂ ਜਾਗੋ ਵਾਲੇ ਫੰਕਸ਼ਨ ਆਉਣਗੇ ਤਾਂ ਤੁਸੀਂ ਉੱਥੇ ਵੀ ਇਹ ਆਰਾਮ ਨਾਲ ਵੀਅਰ ਕਰ ਸਕਦੇ ਹੋ। ਬਹੁਤ ਹਲਕਾ ਫੁਲਕਾ ਤੇ ਬਹੁਤਾ ਹੈਵੀ ਵੀ ਨਹੀਂ, ਇਸ ਤਰ੍ਹਾਂ ਦਾ ਕੰਮ ਹੋਇਆ ਹੋਇਆ। ਸਾਰੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਕੀਤੇ ਹੋਏ ਆ ਜੀ। ਦੁਪੱਟਾ ਤੁਸੀਂ ਕੰਟਰਾਸਟ ਵਿੱਚ ਵੀ ਕਰਾ ਸਕਦੇ ਹੋ, ਸੇਮ ਮੈਚ ਵੀ ਕਰਵਾ ਸਕਦੇ ਹੋ। ਉੱਪਰ ਘੇਰਾ ਬਣਿਆ ਹੋਇਆ, ਘੇਰੇ ਦੀ ਕੋਈ ਦਿੱਕਤ ਨਹੀਂ ਜੀ, ਤੁਸੀਂ ਮੈਕਸਿਮਮ 25 26 ਤੱਕ ਘੇਰਾ ਬਣਾ ਸਕਦੇ ਹੋ, ਮਿਨੀਮਮ ਤਾਂ ਚਾਹੇ ਜਿੰਨਾ ਮਰਜ਼ੀ ਬਣਾ ਲਓ ਜੀ। ਲੈਂਥ ਦਾ ਕੋਈ ਇਸ਼ੂ ਨਹੀਂ, ਉੱਪਰ ਤੱਕ ਇਸ ਤਰ੍ਹਾਂ ਬੂਟੀਆਂ ਜਾਂਦੀਆਂ ਨੇ, ਫਲਾਵਰਸ ਜਾਂਦੇ ਨੇਗੇ ਤੇ ਕੋਈ ਇਸ਼ੂ ਨਹੀਂ। 5 ਮੀਟਰ ਰਨਿੰਗ ਤੁਹਾਨੂੰ ਇਹ ਫੈਬਰਿਕ ਮਿਲੇਗਾ। ਦੇਖੋ ਜੀ, ਇਹ ਵਾਲਾ ਹੈਗਾ ਬਾਜੂ ਦਾ ਕੰਮ, ਪੂਰਾ ਹੈਵੀ ਦੇ ਵਿੱਚ ਬਾਜੂ ਦਾ ਕੰਮ ਆ। ਵਰਕ ਦੇਖੋ ਜੀ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਹੋਇਆ ਵਿਆ। ਮੀਨਸ ਜਿਵੇਂ ਕਹ ਲਓ ਕਿ ਸੂਟ ਫਟ ਜਾਏਗਾ ਪਰ ਵਰਕ ਨੂੰ ਕੁਝ ਨਹੀਂ ਹੋਏਗਾ ਸਾਡੇ ਨੂੰ ਕਿਸੇ ਨੂੰ ਵੀ। ਤੇ ਇਹ ਤਾਂ ਫੈਬਰਿਕ ਵੀ ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਵਧੀਆ ਫੈਬਰਿਕ ਆ, ਫੈਬਰਿਕ ਵੀ ਦੇ ਕੋਈ ਬੁਰ ਨਹੀਂ ਆਏਗਾ, ਕੁਛ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਤੁਸੀਂ ਵਰਕ ਦੇਖੋ ਜੀ ਕਿੰਨਾ ਜ਼ਿਆਦਾ ਸੋਹਣਾ ਹੈਵੀ ਸੋਹਣਾ ਵਰਕ ਹੋਇਆ ਹੋਇਆ। ਦੋਨੋਂ ਬਾਜੂ ਦਾ ਵਰਕ ਆ ਜੀ ਇਹ ਵਾਲਾ, ਇੱਕ ਇੱਧਰਲੀ ਸਾਈਡ ਆ, ਇੱਕ ਇਹ ਵਾਲਾ ਸਾਈਡ ਰਹਿ ਗਿਆ। ਠੀਕ ਹੈ ਜੀ, 5 ਮੀਟਰ ਰਨਿੰਗ ਇਹ ਸੂਟ ਹੈਗਾ। ਵਿਦਆਊਟ ਦੁਪੱਟਾ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਜੀ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਤੋਂ ਸੂਟ, ਜਿੰਨੇ ਮਰਜ਼ੀ ਜਿਹੋ ਜਿਹੇ ਮਰਜ਼ੀ hand work, puff work, paint ਦੇ ਸੂਟ, ਨਾਟ ਵਰਕ ਦੇ ਸੂਟ ਹਨਾ, ਆਰੀ ਵਰਕ ਦੇ ਸੂਟ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਇਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਭੈਣਾਂ ਨੂੰ, ਅਗਰ ਤੁਸੀਂ ਸਾਡੇ ਚੈਨਲ ਦੇ ਉੱਤੇ ਫਸਟ ਟਾਈਮ ਆਏ ਹੋ, ਹਲੇ ਤੱਕ ਮੀਨ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਪੂਰੀ ਵੀਡੀਓ ਦੇਖਿਓ ਤਾਂ ਕਿ ਤੁਹਾਨੂੰ ਹਰ ਸੂਟ ਦੀ ਪ੍ਰੋਪਰ ਡਿਟੇਲ ਮਿਲ ਜਾਵੇ ਜੀ। ਹੁਣ ਦੇਖੋ ਜੀ, ਇਹ ਵਾਲਾ ਸੂਟ ਦੇਖੋ ਜੀ, ਇਹ ਜਾਰਜੱਟ ਦੇ ਉੱਪਰ ਆ, ਜਾਰਜੱਟ ਵੀ ਤੁਹਾਨੂੰ ਪਤਾ ਲੱਗਦਾ ਹੋਊ ਜੀ, ਆਪਾਂ ਵਧੀਆ ਕੁਆਲਿਟੀ ਵਾਲੀ ਜਾਰਜੱਟ ਯੂਜ਼ ਕਰਦੇ ਆ। ਬਿਲਕੁਲ ਇਦਾਂ ਨਹੀਂ ਹੈਗਾ ਕਿ ਸਿੰਥੈਟਿਕ ਜੀ ਜਿਹੜੀ ਜਾਰਜੱਟ ਆ ਗਈ, ਵਿਸਕੋਸ ਜਾਰਜੱਟ ਜਿਹੜੀ ਆਪਾਂ ਉਹ ਯੂਜ਼ ਕਰੀਏ। ਬਹੁਤ ਸੋਹਣਾ ਵਧੀਆ ਸੁਪੀਰੀਅਰ ਕੁਆਲਿਟੀ ਦੀ ਆਪਾਂ ਜਾਰਜੱਟ ਯੂਜ਼ ਕਰਦੇ ਆਂਗੇ ਤੇ ਬਿਲਕੁਲ ਵੀ ਤੁਹਾਨੂੰ ਖੁਦ ਹੀ ਪਾ ਕੇ ਸੂਟ ਪਤਾ ਲੱਗ ਜਾਏਗਾ ਕਿ ਹਾਂ, ਇਹਦੀ ਕੁਆਲਿਟੀ ਕਿੱਦਾਂ ਦੀ ਹੈਗੀ ਜੀ, ਹਨਾ। ਤੇ ਇਹਦਾ ਆਈਸ ਬਲੂ ਜਿਹਾ ਕਲਰ ਆ, ਬਹੁਤ ਪਿਆਰਾ ਕਲਰ ਆ ਇਹ, ਨਾ ਲਾਈਟ ਆ ਨਾ ਡਾਰਕ ਆ ਕਲਰ। ਹਰ ਏਜ ਗਰੁੱਪ ਦੀ ਭੈਣ ਇਹਨੂੰ ਸੂਟ ਪਹਿਨ ਸਕਦੀ ਆ। ਤੇ ਹੁਣ ਤੁਸੀਂ ਐਮਬ੍ਰੋਇਡਰੀ ਦੇਖੋ ਜੀ, ਕਿੰਨੀ ਜ਼ਿਆਦਾ ਹੋਈ ਵੀ ਇਹ ਵਾਲੀ, ਕਿੰਨੀ ਜ਼ਿਆਦਾ ਕਢਾਈ ਹੋਈ ਵੀ ਆ। ਪੂਰਾ ਸੂਟ ਭਰਿਆ ਹੋਇਆ ਲੱਗੇਗਾ। ਤੁਸੀਂ ਇਹਦੇ ਨਾਲ ਦੁਪੱਟਾ ਕੰਟਰਾਸਟ ਵਿੱਚ ਵੀ ਕਰਵਾ ਸਕਦੇ ਹੋ, ਸੇਮ ਵੀ ਕਰਵਾ ਸਕਦੇ ਹੋ, ਹਨਾ, ਇਹ ਤੁਹਾਡੀ ਚੋਇਸ ਹੋਏਗੀ। ਪਰ ਇਹ ਸੂਟ ਪੂਰਾ ਹੈਵੀ ਲੁੱਕ ਦਾ ਸੂਟ ਆਏਗਾ ਜੀ, ਪੂਰਾ ਵਧੀਆ ਸੂਟ ਬਣੇਗਾ। ਤੇ ਹੁਣ ਆਪਾਂ ਤੁਹਾਨੂੰ ਕਲੋਜ਼ ਅਪ ਵੀ ਦਿਖਾ ਦਿੰਨੇ ਆ, ਹਨਾ, ਐਮਬ੍ਰੋਇਡਰੀ ਦਾ। ਤੁਸੀਂ ਦੇਖੋ ਜੀ, ਕਲੋਜ਼ ਅਪ ਲੈ ਕੇ ਦੇਖੋ ਤੁਸੀਂ, ਕਿੰਨਾ ਜ਼ਿਆਦਾ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਸਾਡਾ। ਕੋਈ ਜ਼ਿਆਦਾ ਕਲਰ ਨਹੀਂ ਯੂਜ਼ ਕੀਤੇ ਆਪਾਂ, ਗ੍ਰੀਨ, ਪਿੰਕ ਐਂਡ ਗੋਲਡਨ ਜਰੀ ਦਾ ਕੰਮ ਥੋੜਾ ਥੋੜਾ ਹੋਇਆ ਹੋਇਆ ਵਿੱਚ। ਤੇ ਇਹਨੂੰ ਮੈਨੂੰ ਨਹੀਂ ਲੱਗਦਾ ਵੀ ਇਹ ਸੂਟ ਨੂੰ ਕੋਈ ਟਾਪਟੇ ਦੀ ਵੀ ਨੀਡ ਆ। ਸਿੰਪਲ ਤੁਸੀਂ ਲਾਈਨਿੰਗ ਲਗਾ ਕੇ ਵੀ ਇਹ ਸੂਟ ਨੂੰ ਬਣਾ ਸਕਦੇ ਹੋ, ਕਿਉਂਕਿ ਇਹਦਾ ਕੱਪੜਾ ਜਿਹੜਾ ਫੈਬਰਿਕ ਉਹ ਬਹੁਤ ਜ਼ਿਆਦਾ ਪਤਲਾ ਵਾਲਾ ਨਹੀਂ ਹੈਗਾ। ਠੀਕ ਹੈ ਜੀ, ਵਰਕ ਦੀ ਤੁਹਾਨੂੰ ਫਿਨਿਸ਼ਿੰਗ ਪਤਾ ਲੱਗ ਗਈ ਹੋਏਗੀ ਕਿੱਦਾਂ ਦੀ ਹੈਗੀ। ਪੂਰੇ ਜੇ ਇਦਾਂ ਕਰਕੇ ਟਾਂਕੇ ਭਰੇ ਹੋਏ ਹੈਗੇ, ਮੀਨਸ ਇਹ ਨਹੀਂ ਹੈਗਾ ਵੀ ਆਪਾਂ ਖਾਲੀ ਜੇ ਛੱਡੇ ਹੋਏ ਹੈਗੇ। ਠੀਕ ਹੈ ਜੀ, ਇਹ ਸੂਟ ਦੀ ਪੂਰੇ ਦੀ ਲੁੱਕ ਆਉਂਦੀ ਹੈ ਇਸ ਤਰ੍ਹਾਂ। ਇਹ ਵੀ 5 ਮੀਟਰ ਰਨਿੰਗ ਫੈਬਰਿਕ ਮਿਲੇਗਾ। ਜਿਵੇਂ ਕਿ ਆਉਣ ਵਾਲੇ ਵੀ ਹੁਣ ਫੰਕਸ਼ਨਸ ਅੱਗੇ ਆਉਣਗੇ ਜੀ, ਤਾਂ ਤੁਸੀਂ ਇਦਾਂ ਦੇ ਸੂਟ ਬਾਏ ਕਰਕੇ ਵੀ ਰੱਖ ਸਕਦੇ ਹੋ, ਹਨਾ। ਇਹ ਵਾਲਾ ਫਲਾਵਰ ਆਪਣੇ ਆਏਗਾ ਬਾਜੂ ਦੇ ਉੱਪਰ, ਚਾਹੇ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਹੋ ਤੇ ਇਹ ਬਾਜੂ ਤੇ ਵੀ ਲਿਆ ਸਕਦੇ ਹੋ, ਹਨਾ, ਇਦਾਂ ਕਰਕੇ। ਤੇ ਇੱਕ ਵਾਲਾ ਇਹ ਆਏਗਾ, ਇਸ ਤਰ੍ਹਾਂ ਆਏਗਾ। ਥੋੜਾ ਵੱਖਰੀ ਜਿਹੀ ਚੀਜ਼ ਆ ਗਈ ਜੀ। ਨਹੀਂ ਅਦਰਵਾਈਜ਼ ਆਪਾਂ ਘੇਰੇ ਵਾਲੇ ਸੂਟ ਪਾ ਲੈਂਦੇ ਆ, ਹਨਾ, ਜਾਂ ਨੈਕ ਤੇ ਵਰਕ ਵਾਲੇ ਸੂਟ ਪਾ ਲੈਂਦੇ ਆ। ਪੂਰੀ ਸ਼ਰਟ ਹੈਵੀ ਦੇ ਵਿੱਚ ਹੈ ਇਹ। ਜੇ ਕਿਸੇ ਬਾਹਰ ਵਾਲੀਆਂ ਭੈਣਾਂ ਦੇ ਆਰਡਰ ਚੱਲ ਰਿਹਾ ਤਾਂ ਤੁਸੀਂ ਵੀ ਇਹ ਵਿੱਚ ਐਡ ਅਪ ਕਰਵਾ ਸਕਦੇ ਹੋ ਆਪਣੇ ਲਈ ਸੂਟ ਇਹ। ਬਹੁਤ ਸੋਹਣਾ ਪਿਆਰਾ ਕਲਰ ਆ ਜੀ। ਤੇ ਬਾਕੀ ਆਪਣਾ ਸੇਮ ਹੀ ਨਾਮ ਦਾ ਪੇਜ ਇੰਸਟਾਗ੍ਰਾਮ ਤੇ ਵੀ ਆ, ਤੁਸੀਂ ਸਾਨੂੰ ਉੱਥੇ ਜਾ ਕੇ ਵੀ ਫੋਲੋ ਕਰ ਸਕਦੇ ਹੋ। ਇੰਸਟਾਗ੍ਰਾਮ ਦੇ ਉੱਤੇ ਆਪਣੀ ਆਈਡੀ ਹੈ Kasidakari Designer Studio. ਜਿੰਨੇ ਵੀ ਡਿਜ਼ਾਈਨਸ ਹੁੰਦੇ ਨੇ ਜੀ ਆਪਾਂ ਬਣਾਉਣੇ ਆ, ਸਾਰਿਆਂ ਦੇ ਉੱਥੇ ਤੁਹਾਨੂੰ ਲਿੰਕ ਆ ਜਿਹੜਾ ਸ਼ੋ ਹੋ ਜਾਣਗੇ, ਸਾਰਿਆਂ ਦੇ ਡਿਜ਼ਾਈਨ ਸ਼ੋ ਹੋ ਜਾਣਗੇ ਤੇ ਤੁਸੀਂ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਬਾਕੀ ਮੈਂ ਭੈਣਾਂ ਨੂੰ ਕਹੂੰਗੀ ਵੀ ਜਿਸ ਤਰ੍ਹਾਂ ਹੁਣ ਤੁਹਾਨੂੰ ਵੀ ਪਤਾ ਕਿ ਫੰਕਸ਼ਨਸ ਆਉਣ ਵਾਲੇ ਨੇ ਤੇ ਸਾਡੇ ਕੋਲ ਬੁਕਿੰਗ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈਗੀ। ਅਗਰ ਤੁਸੀਂ ਆਪਣੇ ਹੈਂਡ ਵਰਕ ਦੇ ਸੂਟ ਜਾਂ ਕਿਸੇ ਵੀ ਤਰ੍ਹਾਂ ਦੀ ਐਮਬ੍ਰੋਇਡਰੀ ਕਰਵਾਉਣਾ ਚਾਹੁੰਦੇ ਹੋ, ਆਰੀ ਵਰਕ, ਮਸ਼ੀਨ ਵਰਕ ਦੀ, ਤੇ ਆਪਣੇ ਲਈ ਪਾਰਟੀ ਵੇਅਰ ਸੂਟ ਬਣਾਉਣਾ ਚਾਹੁੰਦੇ ਹੋ ਆਉਣ ਵਾਲੇ ਫੰਕਸ਼ਨਾਂ ਲਈ, ਤਾਂ ਤੁਸੀਂ ਸਾਨੂੰ ਆਰਡਰ ਪਲੇਸ ਕਰ ਸਕਦੇ ਹੋਗੇ, ਆਪਣੀ ਬੁਕਿੰਗ ਕਰਵਾ ਸਕਦੇ ਹੋ। ਕਿਉਂਕਿ ਇਦਾਂ ਹੁੰਦਾ ਜੀ, ਬਾਅਦ ਚ ਜਾ ਕੇ ਰਸ਼ ਜਿਹਾ ਪੈ ਜਾਂਦਾ ਇੱਕਦਮ ਤੇ ਫਿਰ ਆਪਾਂ ਕਾਹਲੀ 'ਚ ਚੀਜ਼ਾਂ ਨੂੰ ਰੈਡੀ ਕਰਦੇ ਆ, ਹਨਾ। ਕਿੱਥੇ ਹੁਣ ਤੁਹਾਨੂੰ ਪਤਾ ਹੀ ਆ ਵੀ ਸਾਡੇ ਨਵੰਬਰ ਦੇ ਵਿੱਚ ਮੈਰਿਜ ਆਉਣੀ ਆ, ਅਕਤੂਬਰ 'ਚ ਆਉਣੀ ਆ, ਚਾਹੇ ਦਸੰਬਰ 'ਚ ਵੀ ਆਉਣੀ ਆ, ਤਾਂ ਤੁਸੀਂ ਆਰਾਮ ਨਾਲ ਸੂਟ ਆ ਜਿਹੜੇ ਆਪਣੇ ਡਿਜ਼ਾਈਨ ਤਾਂ ਹੁਣ ਆਪਾਂ ਨੂੰ ਪਤਾ ਹੀ ਆ, ਆਪਾਂ ਸਿਲੈਕਟ ਕਰਨੇ ਸ਼ੁਰੂ ਕਰ ਦਿੱਤੇ ਹੁੰਦੇ ਆ, ਤੇ ਤੁਸੀਂ ਆਰਾਮ ਨਾਲ ਬਣਵਾ ਵੀ ਸਕਦੇ ਹੋ, ਸਾਡੇ ਤੋਂ ਬੁਕਿੰਗ ਕਰਵਾ ਸਕਦੇ ਹੋ। ਆਉਣ ਵਾਲੇ ਸੀਜ਼ਨ ਦੀ ਬੁਕਿੰਗ ਆਪਣੇ ਕੋਲ ਸ਼ੁਰੂ ਹੈਗੀ ਤੇ ਉਹਦੇ ਵਿੱਚ ਤੁਸੀਂ ਲਹਿੰਗਾ ਵਗੈਰਾ ਵੀ ਬਣਵਾ ਸਕਦੇ ਹੋ ਸਾਡੇ ਤੋਂ, ਜੋ ਵੀ ਮੀਨਸ ਤੁਹਾਡਾ ਸਟਾਈਲ ਹੈ, ਤੁਸੀਂ ਉੱਦਾਂ ਹੀ ਬਣਵਾ ਸਕਦੇ ਹੋ। ਦੇਖੋ ਜੀ, ਇਹ ਵਾਲਾ ਜਿਹੜਾ ਫੈਬਰਿਕ ਹੈ ਲੇਲਨ ਕਾਟਨ ਦੇ ਉੱਪਰ ਆ, ਕਿਉਂਕਿ ਭੈਣਾਂ ਹਜੇ ਵੀ ਡਿਮਾਂਡ ਕਰ ਰਹੀਆਂ ਨੇ, ਹਜੇ ਵੀ 3 ਮਹੀਨੇ ਲਗਭਗ ਗਰਮੀ ਪੈਣੀ ਹੈਗੀ, ਤਾਂ ਉਹਦੇ ਅਕੋਰਡਿੰਗ ਹਜੇ ਵੀ ਆਪਣਾ ਕਾਟਨ ਦਾ ਜਿਹੜਾ ਸਟਾਕ ਹੈਗਾ ਪ੍ਰੋਪਰ ਵਧੀਆ ਚੱਲ ਰਿਹਾ ਹੈਗਾ। ਤੇ ਇਹਦੇ ਉੱਪਰ ਵੀ ਤੁਸੀਂ ਵਰਕ ਦੇਖੋਗੇ ਜੀ, ਇਹਦੇ ਉੱਪਰ ਆਪਾਂ ਨੈਕ ਦਾ ਵਰਕ ਕੀਤਾ ਹੋਇਆ, ਕਿਉਂਕਿ ਥੋੜਾ ਜਿਹਾ ਮੀਨਸ ਹਰ ਸਟਾਈਲ ਲੈ ਕੇ ਆਉਣਾ ਪੈਂਦਾ ਜੀ। ਦੇਖੋ, ਪਹਿਲਾਂ ਆਪਾਂ ਘੇਰੇ ਦਾ ਵਰਕ ਦਿਖਾਇਆ, ਫਿਰ ਤੁਹਾਨੂੰ ਫੁੱਲ ਸੂਟ ਦਾ ਵਰਕ ਦਿਖਾਇਆ ਤੇ ਹੁਣ ਆਪਾਂ ਨੈਕ ਦਾ ਵਰਕ ਦਿਖਾ ਰਹੇ ਹਾਂ ਤੁਹਾਨੂੰ, ਹਨਾ। ਪੂਰਾ ਵਧੀਆ ਇਹ ਨੀਚੇ ਤੱਕ ਹੈਵੀ ਵਰਕ ਆ ਨੈਕ ਦੇ ਉੱਤੇ, ਇਦਾਂ ਨਹੀਂ ਹੈਗਾ ਕਿ ਹਲਕਾ ਫੁਲਕਾ। ਤੇ ਇਹਨੂੰ ਕੋਈ ਵੀ ਏਜ ਗਰੁੱਪ ਦਾ ਵੀਅਰ ਕਰ ਸਕਦਾ, ਕਿਉਂਕਿ ਕਲਰ ਆਪਾਂ ਬੜੇ ਹੀ ਸੋਬਰ ਜਿਹੇ, ਡੀਸੈਂਟ ਜਿਹੇ ਕਲਰ ਇਹਦੇ ਵਿੱਚ ਮੀਨਸ ਪਾਏ ਹੋਏ ਹੈਗੇ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਨੀਚੇ ਘੇਰੇ ਤੇ ਕੁਝ ਨਹੀਂ ਆਏਗਾ, ਤੁਸੀਂ ਸਿੰਪਲ ਲੇਸ ਲਗਵਾ ਕੇ ਜਾਂ ਫਿਨਿਸ਼ਿੰਗ ਪੱਟੀ ਲਾ ਕੇ ਸੂਟ ਨੂੰ ਰੈਡੀ ਕਰ ਸਕਦੇ ਹੋ, ਕਿਉਂਕਿ ਇਹਦੀਆਂ ਆਲਰੇਡੀ ਪਹਿਲਾਂ ਨੈਕ ਬਹੁਤ ਜ਼ਿਆਦਾ ਹੈਵੀ ਹੈ ਜੀ, ਫਿਰ ਉਸ ਤੋਂ ਬਾਅਦ ਇਹਦੀ ਬਾਜੂ ਬਹੁਤ ਜ਼ਿਆਦਾ ਹੈਵੀ ਬਣਾਈਆਂ ਨੇ। ਦੇਖੋਗੇ ਕਲਰ ਆ ਜੀ ਜਿਹੜਾ ਇਹ ਲਾਈਟ ਪੀਚ ਪਿੰਕ ਜਿਹਾ ਕਲਰ ਹੈਗਾ, ਬਹੁਤ ਪਿਆਰਾ ਜਿਹਾ ਕਲਰ ਆ। ਤੇ ਆਹ ਦੇਖੋ ਜੀ, ਇਹਦੀ ਬਾਜੂ ਹੈਵੀ ਦੇ ਵਿੱਚ ਆ ਪੂਰੀਆਂ, ਇਸ ਤਰ੍ਹਾਂ ਇਸ ਤਰ੍ਹਾਂ ਬਾਜੂ ਹੈਵੀ ਦੇ ਵਿੱਚ ਆ, ਬਹੁਤ ਸੋਹਣਾ ਪਿਆਰਾ ਹੈਗਾ ਜੀ। ਵਰਕ ਦੀ ਪੂਰੀ ਗਾਰੰਟੀ ਹੁੰਦੀ ਆ, ਆਪਾਂ ਹਮੇਸ਼ਾ ਹੀ ਕਹਿੰਦੇ ਆਂਗੇ ਸਾਡੇ ਦੀ, ਹਨਾ, ਸੂਟ ਦੀ ਵੀ ਗਾਰੰਟੀ ਆ, ਫੈਬਰਿਕ ਦੀ ਵੀ ਗਾਰੰਟੀ ਆ ਜੀ। ਪੂਰਾ ਵਧੀਆ ਹੰਡੂਗਾ ਸੂਟ ਤੇ ਵਰਕ ਦਾ ਸਾਡਾ ਜਿਵੇਂ ਤੁਸੀਂ ਕਹਿ ਲਓ ਕਿ ਸਾਨੂੰ ਕਦੇ ਵੀ ਕੰਪਲੇਂਟ ਨਹੀਂ ਆਏਗੀ ਸਾਡੇ ਵਰਕ ਦੀ, ਐਮਬ੍ਰੋਇਡਰੀ ਦੀ, ਅਸੀਂ ਹਮੇਸ਼ਾ ਕਹਿੰਦੇ ਆਂਗੇ। ਬਾਕੀ ਤੁਸੀਂ ਆਫਰ ਦਾ ਬਹੁਤ ਸੋਹਣਾ ਬੈਨੀਫਿਟ ਲੈ ਰਹੇ ਹੋ ਜੀ, ਵਧੀਆ ਗੱਲ ਆ ਉਹਦੇ ਲਈ। ਤੇ ਇਹ ਅੱਜ ਵਾਲੇ ਸੂਟ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਵਧੀਆ ਲੱਗੇ ਤਾਂ ਆਪਣੀਆਂ ਹੋਰ ਭੈਣਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ thank you so much. ਸਤਿ ਸ਼੍ਰੀ ਅਕਾਲ ਜੀ।